ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਘਰ ਵਿੱਚ ਹੀ ਬਣਾਉਣ ਜਾ ਰਹੇ ਹਾਂ ਬਿਲਕੁਲ ਹਲਵਾਈ ਸਟਾਈਲ ਦੁੱਧ ਦੇ ਪੇੜੇ। ਬਾਜ਼ਾਰ ਦੀ ਮਿਲਾਵਟ ਤੋਂ ਬਚੋ ਅਤੇ ਸਿਰਫ 1 ਲੀਟਰ ਦੁੱਧ ਨਾਲ ਹੀ ਇਹ ਸ਼ੁੱਧ ਦਾਣੇਦਾਰ ਪੇੜੇ ਤਿਆਰ ਕਰੋ। ਇਹ ਰੈਸਪੀ ਬਹੁਤ ਹੀ ਆਸਾਨ ਹੈ, ਬਿਨਾਂ ਮਾਵੇ। ਅਤੇ ਹੁਣ ਇੱਕ ਭਾਰੀ ਤਲੇ ਦੀ ਕੜਾਈ ਗੈਸ ਤੇ ਰੱਖੋ ਅਤੇ ਸਭ ਤੋਂ ਪਹਿਲਾਂ ਆਪਾਂ 1 ਲੀਟਰ ਦੁੱਧ ਫੁੱਲ ਕਰੀਮ ਲਵਾਂਗੇ। ਸਬਰ ਨਾਲ ਦੁੱਧ ਨੂੰ ਕੜਛੀ ਨਾਲ ਲਗਾਤਾਰ ਹਿਲਾਉਂਦੇ ਰਹੋ। ਅਸੀਂ ਦੁੱਧ ਨੂੰ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਇਹ ਗਾੜ੍ਹਾ ਨਾ ਹੋ ਜਾਵੇ ਰਬੜੀ ਤਰ੍ਹਾਂ। ਹੁਣ ਆਪਾਂ ਇੱਕ ਕੌਲੀ 'ਚ ਥੋੜ੍ਹਾ ਜਿਹਾ ਪਾਣੀ ਲਵਾਂਗੇ। ਉਹ ਪਾਣੀ ਵਿੱਚ ਇੱਕ ਚਮਚਾ ਆਪਾਂ ਕੌਰਨ ਸਟਾਰਚ ਜਾਂ ਫਿਰ ਅਰਾਰੋਟ ਕਹਿ ਲਓ, ਅਰਾਰੋਟ ਪਾ ਕੇ ਘੋਲ ਕੇ ਤਿਆਰ ਕਰਾਂਗੇ ਇਹਦੇ ਵਿੱਚ ਪਾਉਣ ਲਈ। ਇਹ ਘੋਲ ਪਾ ਕੇ ਆਪਾਂ ਲਗਾਤਾਰ ਇਹਨੂੰ ਚਲਾਉਂਦੇ ਰਵਾਂਗੇ ਤਾਂ ਕਿ ਤਲੇ ਨਾਲ ਨਾ ਚਿਪਕੇ। ਹੁਣ ਆਪਾਂ ਇਹਨੂੰ ਲਗਾਤਾਰ ਚਲਾਵਾਂਗੇ। ਉਬਲ ਜਾਵੇ ਤਾਂ ਗੈਸ ਤੇ ਤੇਜ਼ ਅੱਗ ਤੇ ਉਬਾਲਣਾ ਸ਼ੁਰੂ ਕਰ ਦਿਓ। ਦੁੱਧ ਜਦੋਂ ਕਾਫੀ ਗਾੜ੍ਹਾ ਹੋ ਜਾਵੇ ਤਾਂ ਅੱਧਿਓ ਥੋੜ੍ਹੀ ਜਿਹੀ ਜ਼ਿਆਦਾ ਕੌਲੀ ਆਪਾਂ ਖੰਡ ਦੀ ਪਾ ਦਾਂਗੇ। ਇਹਨੂੰ ਲਗਾਤਾਰ ਚਲਾਉਂਦੇ ਰਵਾਂਗੇ। ਖੁਸ਼ਬੂ ਲਈ ਅੱਧਾ ਚਮਚ ਕੇਵੜਾ ਐਸੈਂਸ ਪਾ ਦਾਂਗੇ। ਤਾਂ 2 ਚਮਚ ਆਪਾਂ ਦੇਸੀ ਘਿਓ ਦੇ ਪਾ ਦਾਂਗੇ। ਪੇੜੇ ਬਹੁਤ ਹੀ ਨਰਮ ਬਣਨਗੇ ਅਤੇ ਕੜਾਹੀ ਨਾਲ ਚਿਪਕੇਗਾ ਨਹੀਂ। ਇਸ ਨੂੰ ਉਦੋਂ ਤੱਕ ਭੁੰਨੋ ਜਦੋਂ ਤੱਕ ਇਹ ਆਟੇ ਵਾਂਗ ਇਕੱਠਾ ਨਾ ਹੋ ਜਾਵੇ, ਕੜਾਹੀ ਛੱਡਣ ਲੱਗ ਜਾਵੇ। ਹੁਣ ਗੈਸ ਬੰਦ ਕਰ ਦਿਓ ਅਤੇ ਜਦੋਂ ਮਿਸ਼ਰਣ ਹਲਕਾ ਗਰਮ ਰਹਿ ਜਾਵੇ ਤਾਂ ਹੱਥਾਂ ਨੂੰ ਥੋੜ੍ਹਾ ਜਿਹਾ ਘਿਓ ਲਗਾ ਕੇ ਮਿਸ਼ਰਣ ਦਾ ਛੋਟਾ ਜਿਹਾ ਹਿੱਸਾ ਲਓ ਅਤੇ ਇਸ ਨੂੰ ਵੇਖੋ ਕਿ ਗੋਲ ਗੋਲੀ ਬਣ ਰਹੀ ਹੈ, ਤਾਂ ਇਸ ਦਾ ਮਤਲਬ ਹੈ ਕਿ ਆਪਣਾ ਮਾਵਾ ਪੇੜੇ ਬਣਾਉਣ ਲਈ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਮਿਸ਼ਰਣ ਨੂੰ ਇੱਕ ਪਲੇਟ ਵਿੱਚ ਕੱਢ ਲਓ, ਠੰਡਾ ਹੋਣ ਲਈ ਰੱਖ ਦਿਓ। ਪੇੜੇ ਬਣਾਉਣ ਲਈ ਪੇੜੇ ਦੀ ਸ਼ੇਪ ਦੇਵਾਂਗੇ, ਉਹਦੇ ਉੱਪਰ ਬਦਾਮ ਜਾਂ ਪਿਸਤਾ ਲਗਾ ਕੇ ਸਜਾਓ। ਲਓ ਜੀ, ਸਾਡੇ ਨਰਮ, ਮੁਲਾਇਮ ਅਤੇ ਦਾਣੇਦਾਰ ਦੁੱਧ ਦੇ ਪੇੜੇ ਬਣ ਕੇ ਤਿਆਰ ਹੈ। ਤੁਸੀਂ ਵੀ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।